ਸਤਿਗੁਰੂ ਜੀ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਸਾਧ ਸੰਗਤ ਜੀਓ, ਸਾਰੇ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਮੂਹ ਸੰਗਤਾਂ, ਕਾਕਾ ਹਰਲੀਪ ਸਿੰਘ, ਸਨ ਆਫ ਸਰਦਾਰ ਗੁਰਦੇਵ ਸਿੰਘ, ਮੇਰੀ ਭੈਣ ਨਵਰੀਤ ਕੌਰ, ਜਿਸ ਦੀ ਅੱਜ ਦੁਨੀਆ ਉਜਾੜ ਦਿੱਤੀ ਗਈ। ਅੱਜ 4 ਜੂਨ ਹੈ। 41 ਵਰ੍ਹਾਂ ਪਹਿਲਾਂ ਸਿੱਖਾਂ ਦੇ ਘਰ ਉਜਾੜੇ ਜਾ ਰਹੇ ਸਨ, ਸਾਡੇ ਗ੍ਰੰਥ ਨੂੰ ਅੱਗਾਂ ਲਾਈਆਂ ਜਾ ਰਹੀਆਂ ਸਨ, ਸਾਡੇ ਪੰਥ ਨੂੰ ਨਸਲਕੁਸ਼ੀ ਨਾਲ ਖਤਮ ਕੀਤਾ ਜਾ ਰਿਹਾ ਸੀ। ਅੱਜ ਦਾ ਅੰਮ੍ਰਿਤ ਵੇਲਾ ਤੇ ਪਰਸੋਂ ਦੀ ਤਾਰੀਖ ਤੱਕ ਸਿੱਖਾਂ ਦੇ ਬੱਚੇ, ਸਿੱਖਾਂ ਦੀਆਂ ਮਾਤਾਵਾਂ ਅਤੇ ਮੇਰੀਆਂ ਭੈਣਾਂ ਦੇ ਸੁਹਾਗ, 8-8 ਮਹੀਨੇ ਦੇ ਬੱਚੇ ਅਤੇ ਗਰਭ ਵਿੱਚ ਪਲ ਰਹੇ ਬੱਚਿਆਂ ਦਾ, ਸਿੱਖ ਕੌਮ ਦਾ ਸ਼ਰੇਆਮ ਨਾਸ਼ ਕੀਤਾ ਗਿਆ। ਸਿੱਖ ਕੌਮ ਦੀਆਂ ਜੜ੍ਹਾਂ ਨੂੰ ਖਤਮ ਕਰਨ ਦਾ ਯਤਨ ਕੀਤਾ ਗਿਆ। ਅੱਜ ਮੇਰੀ ਭੈਣ ਨਵਰੀਤ ਕੌਰ, ਜਿਸ ਦੀ ਕੁੱਖ, ਹਜੇ ਤਾਂ ਇਹ ਫਲਸਫਾ ਸਾਹਮਣੇ ਆਉਣਾ ਹੈ, ਪਰ ਉਸ ਮਾਸੂਮ ਜਿੰਦ ਨੂੰ ਤੜਫਾ ਕੇ ਮਾਰਿਆ ਗਿਆ। ਇਹ ਆਉਣ ਵਾਲਾ ਸਮਾਂ ਹੀ ਦੱਸੇਗਾ, ਕਿਉਂਕਿ ਕਹਿੰਦੇ ਨੇ ਉਸ ਦਿਨ ਇਸ ਬੱਚੇ ਨੇ ਪੰਜਾਬੀ ਮਾਂ ਬੋਲੀ ਦਾ ਪੇਪਰ ਜਿਹੜਾ ਸੀ ਉਹ ਦਿੱਤਾ ਸੀ। ਉਸ ਤੋਂ ਬਾਅਦ ਦੋ ਪੇਪਰ ਕੁ ਹੋਰ ਰਹਿੰਦੇ ਸੀਗੇ ਸੰਸਕ੍ਰਿਤ ਸਕੂਲ ਵਿੱਚ, ਪਰ ਉਸ ਪੰਜਾਬੀ ਮਾਂ ਬੋਲੀ ਦੇ ਜਿਹੜੇ ਨੰਬਰ ਸੀ, ਮੈਨੂੰ ਪਰਸੋਂ ਕੱਲ੍ਹ ਚੇਅਰਮੈਨ ਦੱਸ ਰਹੇ ਸੀਗੇ ਕਿ 40 ਤੋਂ 38 ਨੰਬਰ ਉਸ ਬੱਚੇ ਨੇ ਉਸ ਟਾਈਮ ਲਏ ਸੀ, ਪਰਸੋਂ ਦੇ ਜਿਹੜਾ ਪੇਪਰ, ਜਿਸ ਦਿਨ ਉਸ ਦੀ ਮੌਤ ਹੁੰਦੀ ਹੈ। ਉਸ ਦਾ ਬੱਚੇ ਦਾ ਦਾਦਕਾ ਪਰਿਵਾਰ, ਨਾਨਕਾ ਪਰਿਵਾਰ, ਖਾਸ ਕਰਕੇ ਸਤਿਕਾਰਯੋਗ ਉਹਦੇ ਮਾਮਾ ਭਾਈ ਸਾਹਿਬ ਭਾਈ ਜਗਤਾਰ ਸਿੰਘ ਜੀ, ਬਹੁਤ ਦੁੱਖ ਹੈ ਜਿਨ੍ਹਾਂ ਨੂੰ ਇਸ ਖਬਰ ਦਾ ਪਤਾ ਚੱਲਿਆ। ਸੰਗਤ ਵਿੱਚ ਬਿਨਾਂ ਰਿਸ਼ਤੇਦਾਰੀ ਤੋਂ ਵੀ ਕਈ ਬੈਠੇ ਹੋਣਗੇ ਉਸ ਬੱਚੇ ਦੇ ਕਰਕੇ ਕਿ ਸਿੱਖ ਕੌਮ ਦਾ ਚੜ੍ਹਦਾ ਸਿਤਾਰਾ ਚਾਹੇ ਕਿਸੇ ਵੀ ਪਰਿਵਾਰ ਦਾ ਕੌਮ ਵਿੱਚ ਹੋਵੇ, ਉਸ ਨੂੰ ਅਚਨਚੇਤ ਬੁਝਾ ਦਿੱਤਾ ਜਾਂਦਾ ਹੈ।
ਨਾਨੀ ਮਾਂ ਵੀ ਦੁਖੀ, ਦਾਦਕਾ ਪਰਿਵਾਰ ਵੀ ਦੁਖੀ। ਨਾਨੀ ਦੇ ਬੋਲ ਉਸ ਪੰਜਾਬੀ ਪੇਪਰ ਦੇ ਕੁਝ ਲਿਖਤਾਂ। ਮਾਂ ਰੋਵੇ ਧੀ ਦੇ ਦੁੱਖ ਨੂੰ, ਮਾਂ ਰੋਵੇ ਧੀ ਦੇ ਦੁੱਖ ਨੂੰ, ਧੀ ਰੋਵੇ ਆਪਣੇ ਪੁੱਤ ਨੂੰ। ਪੁੱਤਾ ਅੱਜ ਰੁਲ ਗਿਆ ਸਾਰਾ ਟੱਬਰ ਵੇ, ਕੋਈ ਲੈ ਗਿਆ ਕੱਢ ਕਲੇਜਾ ਮੇਰਾ, ਇੱਕੋ ਸੀ ਸ਼ੇਰ ਤੂੰ ਪੁੱਤ ਵੇ ਮੇਰਾ, ਰੱਬਾ ਉਹ ਵੀ ਗਿਆ ਮਰ ਵੇ। ਲਾਡ ਲਡਾਉਂਦੀ ਬੇਬੇ ਤੇਰੀ, ਮਰ ਜਾਂਦੀ ਬੱਚਿਆ ਮਾਂ ਵੇ ਤੇਰੀ। ਚਾਰ ਚੁਫੇਰੇ ਗਲ ਵਿੱਚ ਤੇਰੇ ਕੌਣ ਦੁਪੱਟਾ ਪਾ ਗਿਆ? ਬਾਪੂ ਪੁੱਛੇ ਦੱਸ ਵੇ ਕੌਣ ਸੀ ਰੱਬਾ, ਪੁੱਤ ਮੇਰੇ ਦਾ ਜੋ ਮਿੰਟਾਂ 'ਚ ਕੱਢ ਸਾਹ ਗਿਆ। ਓ ਨਿਰਦਈਓ, ਕਿੱਡੇ ਜ਼ਾਲਮ ਹੋ ਗਏ, ਜੋ ਕੱਢ ਕਲੇਜਾ ਇੱਕ ਮਾਂ ਦਾ ਲੈ ਗਏ। ਦਿਨੇ ਦੁਪਹਿਰੇ ਪੈ ਗਿਆ ਡਾਕਾ, ਸੁੰਨ ਹੋ ਗਿਆ ਸਾਰਾ ਇਲਾਕਾ, ਰੋਂਦਾ ਹਰ ਜੀਵ ਨੀ। ਮਾਂ ਰੋਵੇ ਕਰਮ ਨੂੰ, ਬਾਪੂ ਦੀ ਅਰਜ਼ੀ ਧਰਮ, ਮੋੜ ਦੇ ਰੱਬਾ ਮੇਰਿਆ, ਮੇਰਾ ਹਰਲੀਵ ਨੀ। ਸਕੂਲੇ ਦੇਣ ਗਿਆ, ਮਾਂ ਬੋਲੀ ਦਾ ਪੇਪਰ ਸੀ, ਫੇਰ ਚੰਦਰੇ ਨੇ ਲਿਖਿਆ ਆਖਰੀ ਆਪਣਾ ਚੈਪਟਰ ਸੀ। ਪੀ ਛਬੀਲਾਂ ਰਾਹ ਵਿੱਚ, ਘਰ ਨੂੰ ਆਇਆ ਚਾਅ ਵਿੱਚ। ਪੀ ਛਬੀਲਾਂ ਰਾਹ ਵਿੱਚ, ਘਰ ਨੂੰ ਆਇਆ ਚਾਅ ਵਿੱਚ। ਜਦ ਖੋਲ੍ਹ ਕੇ ਤਾਲਾ ਲੰਘਾ ਅੰਦਰ, ਚੰਦਰੀ ਮੌਤ ਖੜ੍ਹੀ ਸੀ ਬੂਹੇ ਅੰਦਰ। ਵੇ ਪੁੱਤ ਵੇ, ਕੁਛ ਦੋ ਘੜੀ ਹੋਰ ਬਾਹਰ ਰੁਕ ਜਾਂਦਾ, ਛਬੀਲ ਥੋੜ੍ਹੀ ਪੀ ਲੈਂਦਾ, ਸ਼ਾਇਦ ਬੱਚਾ ਮੇਰਾ ਬਚ ਜਾਂਦਾ। ਦੁੱਧ ਮੱਖਣਾਂ ਨਾਲ ਹਾਲੇ ਚੜ੍ਹਨੀ ਤੇਰੀ ਜਵਾਨੀ ਸੀ, ਮਾਮੇ ਜਗਤਾਰ ਵਾਂਗੂ ਪੜ੍ਹਨੀ ਤੂੰ ਰੱਬੀ ਬਾਣੀ ਸੀ। ਲੈ ਕੇ ਛੁੱਟੀ ਆ ਜਾ ਪੁੱਤਾ, ਕੋਈ ਰੱਬ ਨੂੰ ਬਹਾਨਾ ਮਾਰ ਕੇ। ਲੈ ਕੇ ਛੁੱਟੀ ਆ ਜਾ ਪੁੱਤਾ, ਕੋਈ ਰੱਬ ਨੂੰ ਬਹਾਨਾ ਮਾਰ ਕੇ। ਕਹਿ ਦਈਂ ਮਾਂ ਠੀਕ ਨਹੀਂ ਮੇਰੀ, ਬਾਪੂ ਰੋਂਦਾ ਭੁੱਬਾਂ ਮਾਰ ਕੇ। ਕਹਿ ਦਈਂ ਮਾਂ ਠੀਕ ਨਹੀਂ ਮੇਰੀ, ਬਾਪੂ ਰੋਂਦਾ ਭੁੱਬਾਂ ਮਾਰ ਕੇ। ਨਾਨੀ ਤੇਰੀ ਦੁੱਖਾਂ ਮਾਰੀ, ਨਾਨੀ ਤੇਰੀ ਦੁੱਖਾਂ ਮਾਰੀ, ਅਰਜ਼ ਕਰੇ ਅਰਦਾਸ ਦੇ ਬੋਲ ਵੇ। ਕਲਗੀ ਲਾ ਕੇ ਤੋਰਿਆ ਪੁੱਤ ਵੇ ਤੈਨੂੰ ਕਲਗੀ ਵਾਲੇ ਦੇ ਕੋਲ ਵੇ। ਕਲਗੀ ਲਾ ਕੇ ਤੋਰਿਆ ਪੁੱਤ ਵੇ ਤੈਨੂੰ ਕਲਗੀ ਵਾਲੇ ਦੇ ਕੋਲ ਵੇ। ਇਹ ਬੋਲ ਰਹੱਸਮਈ ਅੰਦਾਜ਼, ਜਾਂ ਬੱਚੇ ਨਾਲ ਜੋ ਹੋਇਆ, ਉਹ ਪਰਿਵਾਰ ਨੂੰ ਤਾਂ ਦੁੱਖ ਬਹੁਤ ਵੱਡਾ ਹੈ, ਪਰ ਨਾਲ ਦੇ ਨਾਲ ਕੌਮ ਨੂੰ, ਸਮਾਜ ਨੂੰ, ਜਿਸ ਨੇ ਹਜੇ ਆਪਣੀ ਜਵਾਨੀ ਨੂੰ ਮਾਣਨਾ ਸੀ, ਉਸ ਜਵਾਨੀ ਨੂੰ ਗਲਾ ਘੋਟ ਕੇ ਮਾਰ ਦਿੱਤਾ ਗਿਆ, ਤਾਂ ਫਾਹੇ ਟੰਗ ਕੇ ਪੇਸ਼ ਕੀਤਾ ਗਿਆ ਕਿ ਉਹਨੇ ਖੁਦਕੁਸ਼ੀ ਹੈ। ਜਿਹੜਾ ਬੱਚਾ ਸਕੂਲੇ ਖੁਸ਼ ਹੋ ਕੇ ਜਾਂਦਾ ਹੈ, ਪੂਰੀ CCTV footage ਵਿੱਚ ਆਉਂਦਾ ਹੈ ਅਤੇ ਪੰਜਾਬੀ ਮਾਂ ਬੋਲੀ ਦੇ 40 ਚੋਂ 38 ਨੰਬਰ ਲੈ ਕੇ ਘਰ ਨੂੰ ਪਰਤਦਾ ਹੈ, ਉਹ ਇਹ ਕੰਮ ਨਹੀਂ ਕਰ ਸਕਦਾ ਕਾਇਰਾ ਵਾਲਾ। ਕਿਉਂਕਿ ਜਿਹਦੀ ਮਾਂ ਬਾਪ ਆਪ ਗੁਰਸਿੱਖ ਹੋਣ, ਮਾਮਾ ਗੁਰਸਿੱਖ ਹੋਵੇ, ਪਰ ਮੈਂ ਯਕੀਨਨ ਕਹਿ ਸਕਦਾ ਉਹ ਬੱਚਾ ਆਪ ਫਾਹੇ ਨਹੀਂ ਚੜ੍ਹ ਸਕਦਾ। ਇਹ ਸਿੱਖ ਕੌਮ ਦੀ ਨਸਲਕੁਸ਼ੀ ਕੀਤੀ ਜਾ ਰਹੀ ਹੈ, ਚਾਹੇ ਪੜਾਵ ਬਦਲੇ ਹੋਣ। ਅੱਜ 4 ਜੂਨ ਹੈ, ਮੈਂ ਪਹਿਲਾਂ ਹੀ ਬੇਨਤੀ ਕੀਤੀ ਸੀ, 4 ਜੂਨ 2015, 200 ਗਜ ਦੂਰ ਜਾ ਕੇ ਦੇਖ ਲਿਓ, ਸ਼ਹੀਦ ਭਾਈ ਜਸਜੀਤ ਸਿੰਘ ਨੂੰ ਅੱਜ ਦੇ ਦਿਨ ਦੁਪਹਿਰੇ ਸ਼ਰੇਆਮ ਗੋਲੀ ਮਾਰ ਕੇ ਸ਼ਹੀਦ ਕਰ ਦਿੱਤਾ ਗਿਆ ਸੀ। ਉਹਦਾ ਪਰਿਵਾਰ ਵੀ ਇਸੇ ਤਰ੍ਹਾਂ ਉਜੜ ਗਿਆ ਸੀ, ਜਿਵੇਂ ਮੇਰੀ ਭੈਣ ਨਵਰੀਤ ਜੀ ਦਾ ਬੱਚਾ ਜਿਹੜਾ ਅੱਜ ਗਿਆ ਇਸ ਸੰਸਾਰ ਚੋਂ। ਮੈਂ ਅਰਦਾਸ ਬੇਨਤੀ ਕਰਦਾ, ਸੱਚੇ ਪਾਤਸ਼ਾਹ, ਕਾਲੇ ਲਿਖ ਨਾ ਲੇਖ, ਭਾਈ ਸਾਹਿਬ ਨੇ ਸ਼ਬਦ ਪੜ੍ਹਿਆ ਸੀ, ਉਹ ਵੈਰੀਏ ਉਹ ਲੇਖਾ ਤਾਂ ਤੁਹਾਨੂੰ ਦੇਣਾ ਪਵੇਗਾ ਇਸੇ ਜਹਾਨ ਅੰਦਰ। ਮੈਂ ਅਰਦਾਸ ਬੇਨਤੀ ਸੰਗਤ ਰੂਪ ਵਿੱਚ ਕਰਦਾ ਕਿ ਭੈਣ ਮੇਰੀ, ਇਹ ਸੱਟ ਤਾਂ ਬਹੁਤ ਡਾਢੀ ਜੇ, ਲਫ਼ਜ਼ਾਂ ਨਾਲ ਤਾਂ ਮੈਂ ਆਸਾਨ ਕਹਿ ਸਕਦਾ, ਪਰ ਸਹਿਣਾ ਹੁਣ ਪਵੇਗਾ। ਤਾਂ ਕਰਕੇ ਜੇ 84 ਦੇ ਇਤਿਹਾਸ ਨੂੰ ਪੜ੍ਹੇਂਗੀ, ਕੁੱਖ ਵਿੱਚ ਬੱਚੇ, ਝੋਲੀ ਵਿੱਚ ਬੱਚੇ, ਮੋਢੇ ਵਿੱਚ ਬੱਚੇ, ਕਿਰਪਾਨਾਂ ਨਾਲ, ਬੰਦੂਕਾਂ ਨਾਲ, ਸ਼ਰੇਆਮ ਗੋਲੀਆਂ ਨਾਲ ਭੁੰਨ ਦਿੱਤੇ ਗਏ, ਪਰ ਇਨਸਾਫ ਹਾਲੇ ਤੱਕ ਨਹੀਂ ਮਿਲਿਆ। ਪਰ ਅਰਦਾਸ ਬੇਨਤੀ ਉਸ ਕਲਗੀਧਰ ਪਾਤਸ਼ਾਹ ਦੇ ਚਰਨਾਂ ਵਿੱਚ ਹਮੇਸ਼ਾ ਰਵੇਗੀ। ਮੈਂ ਅਰਦਾਸ ਕਰਦਾ, ਸਤਿਗੁਰੂ ਸੱਚੇ ਪਾਤਸ਼ਾਹ ਆਪਣਾ ਆਪ ਜੀ ਨੂੰ, ਪਰਿਵਾਰ ਨੂੰ ਭਾਣਾ ਮੰਨਣ ਦੀ ਤਾਕਤ ਬਖਸ਼ੇ ਜੀ। ਬਹੁਤ ਬਹੁਤ ਧੰਨਵਾਦ ਸਮੂਹ ਸੰਗਤ ਦਾ, ਸਕੱਤਰ ਸਾਹਿਬ ਦਾ, ਭੁੱਲ ਚੁੱਕ ਦੀ ਖਿਮਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।